ਰਿਸ਼ਤਿਆਂ ਨੂੰ ਸ਼ਰਮਸ਼ਾਰ ਕਰਨ ਵਾਲੀ ਇੱਕ ਘਟਨਾ ਸਮਰਾਲਾ ਤੋਂ ਸਾਹਮਣੇ ਆਈ, ਜਿੱਥੇ ਇੱਕ ਮਤਰੇਏ ਪਿਤਾ ਵੱਲੋਂ ਆਪਣੀ ਬੇਟੀ ਦੇ ਨਾਲ ਜਬਰ ਜਨਾਹ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਬੇਟੀ ਦੀ ਉਮਰ ਮਹਿਜ 10 ਸਾਲ ਸੀਗੀ ਤੇ ਵਿਅਕਤੀ ਦੀ ਉਮਰ 35 ਸਾਲ ਦੱਸੀ ਜਾ ਰਹੀ ਹੈ। ਔਰ ਦੱਸ ਦਈਏ ਕਿ ਬੜੇ ਹੌਸਲੇ ਦੇ ਨਾਲ ਇਹ ਕੁੜੀ ਵੱਲੋਂ ਆਪਣੀ ਮਾਂ ਨੂੰ ਸਾਰੀ ਕਹਾਣੀ ਦੱਸੀ ਗਈ, ਤਾਂ ਉਸ ਤੋਂ ਬਾਅਦ ਕੁੜੀ ਦਾ ਜਿਹੜਾ ਆ ਉਹ ਮੈਡੀਕਲ ਵੀ ਕਰਵਾਇਆ ਗਿਆ, ਤਾਂ ਇਸ ਤੋਂ ਬਾਅਦ ਆਰੋਪੀ ਨੂੰ ਜਿਹੜਾ ਆ ਉਹ ਫੜ ਲਿੱਤਾ ਗਿਆ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਇਤਲਾਹ ਮਿਲੀ ਸੀ ਵੀ ਜਬਰ ਜਨਾਹ ਹੋ ਗਿਆ। ਅਸੀਂ ਵਿਕਟਮ ਦਾ ਮੈਡੀਕਲ ਕਰਾਤਾ ਜੀ ਤੇ ਉਹਦੀ ਮਦਰ ਦੇ ਸਟੇਟਮੈਂਟ ਤੇ FIR lodge ਕਰਤੀ ਤੇ ਅਸੀਂ 2 ਘੰਟੇ ਦੇ ਵਿੱਚ ਹੀ ਜਿਹੜਾ ਦੋਸ਼ੀ ਕਾਬੂ ਕਰਕੇ ਅਰੈਸਟ ਕਰ ਲਿਆ ਜੀ।
ਕੀ ਰਿਲੇਸ਼ਨ ਕੀ ਆਪਸ ਵਿੱਚ ਇਹਨਾਂ ਦਾ?
ਇਹਨਾਂ ਰਿਲੇਸ਼ਨ ਜਿਹੜੀ ਵਿਕਟਮ ਦੀ ਮਦਰ ਆ, ਉਹਨੇ ਸੈਕਿੰਡ ਮੈਰਿਜ ਕਰਾਈ ਹੋਈ ਸੀ। ਵਿਕਟਮ ਦਾ ਸਤੇਲਾ ਪਿਤਾ ਕਹਿ ਸਕਦੇ ਹਾਂ ਜੀ।
ਵਿਕਟਮ ਦੀ ਉਮਰ ਕਿੰਨੀ ਕੁ ਸੀ?
ਵਿਕਟਮ ਦੀ 35 ਸਾਲ ਉਮਰ ਆ ਜੀ, ਸੌਰੀ, ਵਿਕਟਮ ਦੀ ਹੈਗੀ ਆ ਜੀ 9 ਤੋਂ 10 ਸਾਲ ਉਮਰ ਤੇ ਜਿਹੜੀ ਦੋਸ਼ੀ ਆ ਉਹਦੀ ਹੈਗੀ ਆ ਜੀ 35 ਸਾਲ ਜੀ।
ਕਿੱਥੋਂ ਦਾ ਰਹਿਣ ਵਾਲਾ ਬੇਸਿਕਲੀ ਉਹ?
ਦੋਸ਼ੀ ਸਰ, ਦੋਸ਼ੀ ਆਪਣੇ ਪੰਜਾਬ ਦਾ ਹੀ ਰਹਿਣ ਵਾਲਾ, ਡਿਸਟ੍ਰਿਕਟ ਫਰੀਦਕੋਟ ਦਾ ਜੀ।
ਤੇ ਮੈਡੀਕਲ ਹੋ ਗਿਆ?
ਉਹਦਾ ਦੋਸ਼ੀ ਦਾ ਜੀ ਕੱਲ੍ਹ ਨੂੰ ਕਰਾਵਾਂਗੇ ਜੀ।
ਤੇ ਵਿਕਟਮ ਦਾ ਜੀ?
ਵਿਕਟਮ ਦਾ ਹੋ ਗਿਆ ਜੀ ਕੰਪਲੀਟ, 2 ਦਿਨ ਚੱਲੂਗਾ ਮੈਡੀਕਲ ਜੀ, ਵੱਖ-ਵੱਖ ਪਾਰਟ ਤੋਂ ਹੁੰਦਾ ਜੀ। ਹਾਂਜੀ, ਦੋਸ਼ੀ ਦੇ ਖਿਲਾਫ ਮਰਡਰ ਕੇਸ ਦਾ ਮੁਕੱਦਮਾ ਦਰਜ ਹੈ ਜੀ। ਇਹ 8 ਸਾਲ ਜੇਲ੍ਹ ਕੱਟੀ ਹੈ ਨੇ ਫਰੀਦਕੋਟ 'ਚ ਜੀ।
ਕਿੰਨੀ ਕੁ ਦੇਰ ਹੋ ਗਈ ਹੈ ਬਾਹਰ ਆਏ ਨੂੰ?
ਇਹ 2017 ਚ ਗਿਆ ਜੀ ਤੇ ਕੋ 8 ਤੇ ਤਕਰੀਬਨ ਐਸੇ ਸਾਲ ਹੀ ਆਇਆ, 2025 ਚ ਹੀ ਆਇਆ ਇਹ।
ਇਹ ਲੱਗਿਆ ਜੀ ਪਤਾ ਵਿਆਹ ਨੇ ਕਦੋਂ ਕਰਾਇਆ ਇਹ ਬੀਬੀ ਨਾਲ?
ਇਹ ਥੋੜਾ ਸਮਾਂ ਹੀ ਹੋਇਆ ਜੀ ਅਜੇ ਇਹਦੇ, ਮਤਲਬ ਇਹਨਾਂ ਨੇ ਮੈਰਿਜ ਕਰਾਈ ਨੂੰ ਆਪਸ ਵਿੱਚ ਹੀ, ਇਹਦੀ ਵਿਕਟਮ ਦੀ ਮਦਰ ਨੇ ਜੀ।
ਤੇ ਇਸੇ ਇਲਾਕੇ 'ਚ ਕਿੰਨੇ ਟਾਈਮ ਤੋਂ ਰਹਿ ਰਿਹਾ ਸੀ?
2-4 ਮਹੀਨੇ ਹੋਇਆ ਜੀ। ਇਹ 5-6 ਮਹੀਨੇ ਤੋਂ ਆਇਆ ਸੀ ਜੀ ਆਪਣੇ ਇਲਾਕੇ 'ਚ। ਇਹਦਾ ਰਿਹਾਇਸ਼ੀ ਜ਼ਿਲ੍ਹਾ ਫਰੀਦ।